ਕਰ ਰਿਹਾ, ਬਹੁਤ ਅੱਛਾ ਕਮਾ ਰਿਹਾ ਹੈ, ਸ਼ਬਦ ਨਹੀਂ ਕਹਿ ਸਕਦਾ, ਪਰ ਉਹ ਉਮੀਦ ਗੁੱਡ ਹੈ।
ਜੀ।
ਪਾਪਾ ਕਹਿੰਦਾ ਕੈਨੇਡਾ ਇੰਗਲੈਂਡ ਤੇ ਜਾਂਦਾ, ਮੈਂ ਸ਼ਾਇਦ ਇੱਥੇ ਇੰਨਾ ਰਾਈਸ ਨਾ ਕਰ ਪਾਉਂਦਾ ਜੋ ਮੈਂ ਸਾਈਪਰਸ ਜਾ ਕੇ ਕਰ ਪਾਇਆ ਵਾਂ।
ਅੱਛਾ ਅੱਛਾ, ਮਤਲਬ ਤੁਸੀਂ ਇਹ ਨਹੀਂ ਕਹਿਣਾ ਚਾਹ ਰਹੇ ਕਿ ਉਹ ਕਿੰਨਾ ਕਮਾ ਰਿਹਾ, ਲੇਕਿਨ ਤੁਸੀਂ ਇਹ ਕਹਿ ਰਹੇ ਹੋ ਕਿ ਜਿੰਨਾ ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਕੇ ਉਹ ਤੋਂ ਵਧੀਆ ਕਮਾ ਰਿਹਾ।
ਉਹ ਤੋਂ ਅੱਛਾ ਕਮਾ ਰਿਹਾ, ਉਹ ਤੋਂ ਵਧੀਆ ਕਮਾ ਰਿਹਾ।
ਜੀ
ਕੰਟਰੀ ਛੋਟੀ ਵੱਡੀ ਕੋਈ ਨਹੀਂ ਹੁੰਦੀ, ਸਾਈਪਰਸ ਵੈਰੀ ਉਹਦੇ ਲਈ ਬਹੁਤ ਅੱਛੀ ਰਹੀ ਹੈ ਸਾਈਪਰਸ। ਜਿਹੜਾ ਬੱਚਾ ਉੱਥੇ ਮੇਰੇ ਨਾਲ ਕਰ ਪਾਇਆ ਹੋਇਆ, ਉਹਨੇ ਆਪਣਾ ਬੇਸ ਬਣਾਇਆ ਤੁਹਾਡੀ ਸਾਰੀ ਹਿੰਮਤ ਨਾਲ, ਤੁਹਾਡੀ ਵਿਸ਼ਿਜ਼ ਨਾਲ।
ਜੀ ਜੀ
ਪਰ ਜੋ ਤੁਸੀਂ ਮੈਨੂੰ ਅੱਛਾ ਕਿਹਾ, ਬੇਟਾ ਇਹੀ ਤੁਹਾਨੂੰ ਸਾਈਪਰਸ ਬੜਾ ਅੱਛਾ ਕਰਕੇ ਦਿਖਾਏਗਾ, ਤੁਸੀਂ ਘਬਰਾਓ ਨਾ।
ਜੀ
ਪਰ ਮੈਂ ਪਹਿਲਾਂ ਸਟਾਰਟਿੰਗ ਦੇ ਦਸ ਪੰਦਰਾਂ ਦਿਨ ਬੜਾ ਘਬਰਾ ਗਿਆ ਸੀਗਾ ਕਿ ਮੇਰਾ ਬੇਟਾ ਇਕੱਲਾ ਆਂਦਾ ਵਗੈਰਾ, ਮੈਨੂੰ ਭੇਜ ਦਿਓ।
ਜੀ, ਠੀਕ ਹੈ ਜੀ।
ਪਰ ਉਹ ਬੇਟਾ ਮੈਨੂੰ ਖੁਦ ਕਹਿ ਰਿਹਾ, ਪਾਪਾ ਤੁਸੀਂ ਘੁੰਮਣ ਆਓ, ਆਉਂਦਾ ਉਹ ਵੱਖਰੀ ਗੱਲ ਹੈ।
ਜੀ।
ਕਿ ਉਹਨੇ ਇੰਗਲੈਂਡ ਦੀ ਫਾਈਲ ਲਵਾਈ ਸੀਗੀ, ਤੁਹਾਨੂੰ ਦੱਸੀ ਵੀ ਇੰਗਲੈਂਡ ਦੀ ਲਵਾਈ, ਕੈਨੇਡਾ ਦੀ ਲਗਵਾਈ, ਕਿਤੇ ਕਿਤੇ ਪੈਸੇ ਖਰਾਬ ਕੀਤੇ, ਬੜੇ ਜਗ੍ਹਾ ਕੀਤੇ।
ਹੂੰ ਜੀ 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 ਜੀ
ਪਰ ਜਦੋਂ ਉਹਨੇ ਤੁਹਾਡੇ ਕੋਲ ਸਰਚ ਕਰ ਰਿਹਾ, ਮੈਂ ਆਇਆ, ਮੈਂ ਤੁਹਾਨੂੰ ਸ਼ਬਦ ਕੇ, ਪਰ ਵਾਕਈ ਉਹਦਾ ਫੈਸਲਾ ਬੜਾ ਸਹੀ ਡਿਸੀਜਨ ਰਿਹਾ ਲਾਈਫ ਦਾ।
ਜੀ
ਡੈਨਮਾਰਕ ਦਾ ਕਿਤੇ ਕਿਤੇ ਮੇਰੀ ਫਾਈਲ ਨਹੀਂ ਲਗਵਾਈ, ਜਾਂ ਅੰਮ੍ਰਿਤਸਰ ਰਣਜੀਤ ਐਵਨਿਊ ਜਿੱਥੇ ਦਫ਼ਤਰ ਹੈ, ਹਰ ਜਗ੍ਹਾ ਮੈਂ ਗਿਆ, ਪਰ
ਹੂੰ ਜੀ ਜੀ ਹੂੰ ਚਲੋ, ਵੀਜ਼ਾ ਫਾਈਨਲੀ ਜਿਸ ਕੰਟਰੀ ਤੁਹਾਡਾ ਬੱਚਾ ਹੁਣ ਅਸੀਂ ਭੇਜਿਆ, ਬਹੁਤ ਖੁਸ਼ ਹੈ।
ਹਾਂ, ਇਹ ਸਰ thanks ਹੈ ਤੁਹਾਡਾ।
ਚਲੋ
ਮੈਂ ਤੁਹਾਡੇ ਵਿਊ ਸ਼ਬਦ ਕਿਸੇ ਅਨਮੋਲ ਹੈ, ਮੈਂ thanks ਕਰ ਨਹੀਂ ਸਕਦਾ, ਮੇਰੇ ਕੋਲ ਵਿਊ ਨਹੀਂ ਹੈ, ਬਸ ਤੁਸੀਂ ਇਹ thanks ਤੁਹਾਡਾ ਸਭ ਦਾ Sai Overseas the, ਜੋ ਮੇਰਾ ਬੇਟਾ ਅੱਜ ਸਭ ਨੇ ਤੁਸੀਂ ਕਰ
ਜੀ, thank you sir, thank you ਜੀ, thank you sir, thank you. ਸੋ ਇਹ ਫੀਲਿੰਗਸ ਹੈ ਉਸ ਫਾਦਰ ਦੀਆਂ, ਉਸ ਪਿਓ ਦੀਆਂ, ਜਿਹਦਾ ਬੱਚਾ ਅੱਜ ਉੱਥੇ ਸਕਸੈਸ ਹੋ ਗਿਆ ਸਾਈਪਰਸ ਦੇ ਵਿੱਚ। ਚਲੋ ਇਹਨਾਂ ਨੇ ਨਹੀਂ ਕਿਹਾ, ਲੇਕਿਨ ਮੈਂ ਸਮਝ ਗਿਆ ਕਿ ਅਗਰ ਇਹਨਾਂ ਦਾ ਕਹਿਣਾ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਾਲੋਂ ਬੈਟਰ, ਤੇ ਮਤਲਬ ਦੋ ਲੱਖ ਤੋਂ ਅਬਵ ਕਮਾ ਰਿਹਾ। ਸੋ ਜਿੰਨੀਆਂ ਅਸੀਂ ਵੀਡੀਓਜ਼ ਦਿਖਾ ਰਹੇ ਹਾਂ, ਜਿੰਨੇ ਬੱਚਿਆਂ ਦਾ ਫੀਡਬੈਕ ਲੈ ਰਹੇ ਹਾਂ, ਹਰ ਬੱਚਾ ਕਹਿ ਰਿਹਾ ਡੇਢ ਤੋਂ ਦੋ ਲੱਖ ਰੁਪਏ ਅਸੀਂ ਕਮਾ ਰਹੇ ਹਾਂ। ਤਾਂ ਜੀ ਸਰ, ਕਿੱਥੋਂ ਆਏ ਹੋ?
ਤੁਹਾਡੇ ਵੀ
ਕਾਲਾ ਸਿੰਘ ਤੋਂ।
ਕਾਲਾ ਸੰਗਿਆ ਤੋਂ। ਤੇ ਸਰ, ਸਾਈ ਓਵਰਸੀਜ਼ ਕਿਉਂ ਪ੍ਰੈਫਰ ਕੀਤਾ ਤੁਸੀਂ ਆਪਣੇ ਬੱਚੇ ਨੂੰ ਸਾਈਪਰਸ ਭੇਜਣ ਵਾਸਤੇ? ਸਾਨੂੰ ਹੀ ਕਿਉਂ ਚੂਜ਼ ਕੀਤਾ?
ਹਾਂਜੀ ਹਾਂਜੀ ਸਰ, ਤੁਸੀਂ ਲੱਕੀ ਹੋ, ਤੇ ਸਾਡਾ ਬੇਟਾ ਵੀ ਲੱਕੀ ਆ, ਉਹਦੇ ਲਈ ਵੀਜ਼ਾ ਆ ਗਿਆ, ਇਹਦੇ ਲਈ ਬਹੁਤ ਵਧੀਆ।
ਜੀ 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 ਜੀ
ਤੇ ਅਸੀਂ ਅੱਗੇ ਤੋਂ ਹੋਰ ਸਟੂਡੈਂਟਾਂ ਨੂੰ ਵੀ ਕਵਾਂਗੇ ਤੇ ਵੀ ਇਹ ਵੀ ਸਾਈ ਓਵਰਸੀਜ਼ ਵਾਲਿਆਂ ਨਾਲ ਕੰਟੈਕਟ ਕਰੋ।
ਠੀਕ ਹੈ, Thank you ਜੀ। ਤੇ ਅਪਲਾਈ ਕਰਨ ਤੋਂ ਪਹਿਲੇ ਸਰ ਹੋਰ ਆਫਿਸ ਗਏ ਕਿ ਨਹੀਂ, ਸਿਰਫ ਸਾਈ ਓਵਰਸੀਜ਼ ਨੂੰ ਚੂਜ਼ ਕੀਤਾ ਤੁਸੀਂ?
ਨਹੀਂ, ਇਹਨਾਂ ਨੇ ਤੁਹਾਨੂੰ ਯੂਜ਼ ਕੀਤਾ ਜੀ।
ਸਾਡੀ ਕੰਪਨੀ ਨੂੰ ਤੁਸੀਂ ਚੂਜ਼ ਕੀਤਾ।
ਹਾਂਜੀ ਹਾਂਜੀ।
ਤੇ ਬ੍ਰਦਰ ਤੁਸੀਂ,
ਹਾਂਜੀ, ਅਸੀਂ ਵੀ।
ਤੇ ਕੌਣ ਗਿਆ ਹੋਇਆ ਤੁਹਾਡਾ ਨੋਨ ਪਰਸਨ, ਤੇ ਕਿਉਂ ਚੂਜ਼ ਕੀਤਾ ਤੁਸੀਂ ਕਿ ਮੈਂ ਸਾਈਪਰਸ ਹੀ ਕਿਉਂ ਜਾਵਾਂ?
ਕਿਉਂਕਿ ਮੇਰਾ ਫਰੈਂਡ ਉੱਥੇ ਸਾਈਪਰਸ ਗਿਆ, ਇਹਨਾਂ ਦਾ ਬੇਟਾ।
ਹਾਂਜੀ, ਇਹਨਾਂ ਦਾ ਬੇਟਾ ਗਿਆ, ਮੈਨੂੰ ਬਹੁਤ ਅੱਛਾ ਪਤਾ, ਧਰੁਵ ਕਪੂਰ ਜੀ।
ਤੇ ਹਾਂਜੀ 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 ਰੋ ਹਾਂਜੀ ਹਾਂਜੀ ਤੇ ਉਹ ਫਿਰ ਕਹਿੰਦਾ, ਉਹਨੇ ਫਿਰ ਰੈਫਰੈਂਸ ਦਿੱਤੀ ਸੀ, ਫਿਰ ਤਾਂ ਕਰਕੇ।
ਠੀਕ ਹੈ ਜੀ, ਚਲੋ ਸਰ ਹੁਣ ਤੁਸੀਂ ਆਓ ਪਲੀਜ਼, ਤੁਹਾਨੂੰ ਕੁਝ ਪੁੱਛਣਾ ਸੀ।
ਤੁਹਾਡਾ ਬਹੁਤ ਬਹੁਤ thanks ਸੀ ਉਹਦਾ।
ਤੇ ਹੁਣ ਤੁਸੀਂ ਦੱਸੋ ਸਰ, ਤੁਹਾਡਾ ਬੱਚਾ ਸਾਡੇ ਥਰੂ ਗਿਆ, ਕਿੰਨਾ ਟਾਈਮ ਹੋ ਗਿਆ ਉਹਨੂੰ ਗਏ ਹੋਏ?
ਨਹੀਂ, ਥੋੜ੍ਹੇ ਟਾਈਮ ਬਾਅਦ, ਜ਼ਿਆਦਾ ਟਾਈਮ ਨਹੀਂ ਹੋਇਆ, ਮੀਨਸ ਸਾਲ ਦੇ ਨੀਅਰ ਅਬਾਊਟ ਨੀਅਰ ਅਬਾਊਟ ਹੋਇਆ।
ਸਾਲ ਦੇ ਨੀਅਰ ਅਬਾਊਟ।
ਪਰ ਜਦੋਂ ਸਟਾਰਟਿੰਗ ਗਿਆ ਸੀਗਾ, ਮੈਂ ਬੜਾ ਉਦਾਸ ਸੀਗਾ, ਫੁੱਟਪਾਥ ਤੇ ਬਹਿ ਕੇ ਰੋਂਦਾ ਸੀਗਾ।
ਠੀਕ ਹੈ ਜੀ। ਜੀ
ਜੋ ਮੈਂ ਤੁਹਾਨੂੰ ਕਿਹਾ, ਸਰ ਮੈਨੂੰ ਭੇਜ ਦਿਓ ਜਲਦੀ, ਮੈਂ ਬਹੁਤ ਉਦਾਸ ਹੈ।
ਅੱਛਾ ਜੀ, ਠੀਕ ਹੈ ਜੀ,
ਹਜੇ ਥੋੜ੍ਹੇ ਦਿਨ ਹੋਏ ਸੀਗੇ ਸੀਗਾ ਥੋੜ੍ਹੀ ਦੇਰ ਵੇਟ ਕਰੋ, ਪੰਦਰਾਂ ਦਿਨ, ਇਹੀ ਬੇਟਾ ਹੈ ਜਿਹੜਾ ਤੁਹਾਨੂੰ ਬੜਾ ਅੱਛਾ ਪਿਕਚਰ ਆਏਗਾ, ਤੁਸੀਂ ਘਬਰਾਓ ਨਾ।
ਠੀਕ ਹੈ, ਠੀਕ ਹੈ ਜੀ।
ਪਰ ਅੱਜ ਵਾਕਈ ਉਹ ਚੀਜ਼ ਹੈ, ਉਹਨੇ ਕਾਬਿਲ ਕੀਤੀ ਹੈ, ਗੁੱਡ। ਇਹ thanks ਲਈ ਤੁਹਾਡਾ ਸਭ ਦੀ ਵਿਸ਼ਿਜ਼ ਨਾਲ।
ਜੀ ਜੀ
ਅੱਜ ਉਹ ਮੈਨੂੰ ਵੀ ਬੜਾ ਹੌਸਲਾ ਆਉਂਦਾ, ਪਾਪਾ ਤੁਸੀਂ ਕਿਤੇ ਘੁੰਮ ਕੇ ਆਓ, ਫੋਰਨ ਟੂਰ ਲਗਾਓ, ਉੱਧਰ ਲਗਾਓ, ਮੈਂ ਕਰਦਾ।
ਹਾਂ
ਜਦੋਂ ਬੱਚਾ ਇੱਕ ਆਪਣੇ ਪਾਪਾ ਨੂੰ ਇੰਨੀ ਗੱਲ ਕਵੇ ਤਾਂ ਬੜਾ ਇੱਕ ਮਨ ਨੂੰ ਰਿਲੈਕਸ ਫੀਲ ਹੁੰਦਾ ਕਿ ਦੇਖੋ ਵਾਕਈ ਇਹ ਹੈ ਮੇਰੀ ਜ਼ਿੰਦਗੀ ਦੀ ਕਮਾਈ।
ਜੀ ਹਾਂ ਜੀ।
ਬਸ ਇਹ ਸਰ ਤੁਹਾਡੀ ਵਿਸ਼ਿਜ਼ ਨਾਲ।
ਸੋ ਇਹਨਾਂ ਦਾ ਕਹਿਣਾ ਕਿ ਮੇਰਾ ਬੇਟਾ ਜਦੋਂ ਉੱਥੇ ਗਿਆ ਤੇ ਜਾ ਕੇ ਸਟਾਰਟਿੰਗ ਵਿੱਚ ਥੋੜਾ ਘਬਰਾਇਆ, ਤੇ ਮੈਂ ਕਹਿੰਦੇ ਫਿਰ ਉਹਨੂੰ ਕਿਹਾ ਕਿ ਨਹੀਂ, ਮੈਂ ਆਨਾ। ਤੇ ਇਹ ਮੇਰੇ ਕੋਲ ਆਏ ਸੀ। ਮੈਂ ਇਹਨਾਂ ਨੂੰ ਕਿਹਾ, ਸਰ, ਮੇਰੇ ਕਹਿੰਦੇ ਨਾ ਤੁਸੀਂ ਪੰਦਰਾਂ ਡੇਜ਼ ਅਜੇ ਨਾ ਜਾਓ, ਅਗਰ ਪੰਦਰਾਂ ਦਿਨ ਤੁਹਾਡੇ ਬੱਚੇ ਦਾ ਦਿਲ ਨਹੀਂ ਲੱਗੇਗਾ, ਫਿਰ ਮੇਰੇ ਕੋਲ ਆਣਾ, ਮੈਂ ਤੁਹਾਡਾ ਵੀਜ਼ਾ ਲਗਵਾ ਕੇ ਦਿਆਂਗਾ। ਤੇ ਸਰ, ਥੋੜਾ ਲਾਊਡਲੀ ਦੱਸਣਾ ਕਿ ਅੱਜ ਤੁਹਾਡੇ ਬੱਚੇ ਨੂੰ ਗਏ ਹੋਏ ਨੀਅਰ ਅਬਾਊਟ ਅੱਠ ਮਹੀਨੇ ਹੋ ਗਏ।
ਅੱਠ ਮਹੀਨੇ ਹੋਏ ਸਰ।
ਜੀ, ਤੇ ਚਲੋ ਕਈ ਵਾਰੀ ਨਾ ਪੇਰੈਂਟਸ ਕਹਿੰਦੇ ਕਿ ਨਹੀਂ, ਅਸੀਂ ਨਹੀਂ ਦੱਸਣਾ ਕਿ ਸਾਡਾ ਬੱਚਾ ਕੀ ਕਮਾ ਰਿਹਾ, ਲੇਕਿਨ ਚਲੋ ਫਿਰ ਵੀ ਮੈਂ ਚਾਹਾਂਗਾ ਤਾਂ ਕਿ ਤੁਸੀਂ ਦੱਸੋ, ਤਾਂ ਕਿ ਇੱਥੇ ਜਿਹੜੇ ਬੱਚੇ ਜਾ ਰਹੇ ਨੇ ਔਰ ਜਿਹੜੇ ਸੋਚ ਰਹੇ ਨੇ, ਅੱਜ ਵੀਡੀਓ ਦੇਖਣਗੇ ਕਿ ਜਿਹੜਾ ਬੱਚਾ ਤੁਹਾਡਾ ਜਾ ਕੇ ਉੱਥੇ ਪਹਿਲੇ ਸਟਾਰਟਿੰਗ ਵਿੱਚ ਹਫਤਾ ਘਬਰਾਇਆ, ਅੱਜ ਤੁਹਾਡਾ ਬੱਚਾ ਕਿੰਨਾ ਕਮਾ ਰਿਹਾ, ਅਗਰ ਤੁਸੀਂ ਦੱਸ ਸਕੋ ਤੇ ਰਿਐਲਿਟੀ ਦੱਸਣਾ ਕਿੰਨਾ ਕਮਾ ਰਿਹਾ ਔਰ ਕਿੰਨਾ ਇੰਡੀਆ 'ਚ ਭੇਜ ਰਿਹਾ।
ਘਬਰਾਇਆ। ਟੱਚ ਵੁੱਡ, ਬਹੁਤ ਅੱਛਾ ਕਮਾ ਰਿਹਾ, ਰਾਈਸ ਕਰ ਰਿਹਾ, ਬਹੁਤ ਅੱਛਾ ਕਮਾ ਰਿਹਾ, ਸ਼ਬਦ ਨਹੀਂ ਕਹਿ ਸਕਦਾ, ਪਰ ਉਹ ਮੀਨਸ ਗੁੱਡ ਹੈ।
ਜੀ।
ਪਾਪਾ ਕਹਿੰਦਾ ਕੈਨੇਡਾ, ਇੰਗਲੈਂਡ ਤੇ ਜਾਂਦਾ, ਮੈਂ ਸ਼ਾਇਦ ਇੱਥੇ ਇੰਨਾ ਰਾਈਸ ਨਾ ਕਰ ਪਾਉਂਦਾ ਜੋ ਮੈਂ ਸਾਈਪ੍ਰਸ ਜਾ ਕੇ ਕਰ ਪਾਇਆ ਵਾਂ।
ਅੱਛਾ ਅੱਛਾ, ਮਤਲਬ ਤੁਸੀਂ ਇਹ ਨਹੀਂ ਕਹਿਣਾ ਚਾਹ ਰਹੇ ਕਿ ਉਹ ਕਿੰਨਾ ਕਮਾ ਰਿਹਾ, ਲੇਕਿਨ ਤੁਸੀਂ ਇਹ ਕਹਿ ਰਹੇ ਹੋ ਕਿ ਜਿੰਨਾ ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਕੇ ਉਹ ਤੋਂ ਵਧੀਆ ਕਮਾ ਰਿਹਾ।
ਉਹ ਤੋਂ ਅੱਛਾ ਕਮਾ ਰਿਹਾ, ਉਹ ਤੋਂ ਵਧੀਆ ਕਮਾ ਰਿਹਾ ਤੇ ਬੜਾ ਅੱਛਾ ਉਹ ਤੋਂ ਕਰ ਰਿਹਾ ਵਾ।
ਤੇ ਫਿਰ ਫਿਰ ਮੈਂ ਇਹ ਸਮਝ ਲਾਂ ਕਿ ਦੋ ਢਾਈ ਲੱਖ ਰੁਪਏ ਕਮਾ ਰਿਹਾ, ਕਿਉਂਕਿ ਦੇਖੋ ਆਸਟ੍ਰੇਲੀਆ ਕੈਨੇਡਾ ਨਾਲੋਂ ਅਗਰ ਵਧੀਆ ਕਮਾ ਰਿਹਾ ਤਾਂ ਦੋ ਲੱਖ ਤੋਂ ਉੱਪਰ ਹੀ ਕਮਾ ਰਿਹਾ ਹੋਏਗਾ, ਤੇ ਤੁਹਾਨੂੰ ਕਾਫੀ ਅੱਛੇ ਪੈਸੇ ਭੇਜ ਰਿਹਾ
ਬਿਲਕੁਲ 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 ਨਹੀਂ ਨਹੀਂ ਹਾਂ, ਨਹੀਂ ਨਹੀਂ ਹਾਂ, ਨੋ ਡਾਊਟ, ਨੋ ਡਾਊਟ, ਸਹੀ ਗੱਲ ਹੈ। ਦੋ ਤੋਂ ਉੱਪਰ ਕਮਾ ਰਿਹਾ, ਭੇਜ ਰਿਹਾ, ਭੇਜ ਰਿਹਾ। ਟੱਚ ਵੁੱਡ, ਕਹਿੰਦਾ ਪਾਪਾ ਕੈਨੇਡਾ, ਇੰਗਲੈਂਡ ਕਿਤੇ ਹੋਰ ਜਾ ਕੇ ਮੈਂ ਇੰਨਾ ਨਾ ਕਰ ਪਾਉਂਦਾ ਜੋ ਮੈਂ ਇੱਥੇ ਕਰ ਪਾਇਆ।
ਜੀ।
ਕੰਟਰੀ ਛੋਟੀ ਵੱਡੀ ਕੋਈ ਨਹੀਂ ਹੁੰਦੀ, ਸਾਈਪ੍ਰਸ ਵੈਰੀ ਓਨਲੀ ਬਹੁਤ ਅੱਛੀ ਰਹੀ ਹੈ ਸਾਈਪ੍ਰਸ। ਜਿਹੜਾ ਬੱਚਾ ਉੱਥੇ ਮੇਰੇ ਨਾਲ ਕਰ ਪਾਇਆ ਹੋਇਆ, ਉਹਨੇ ਆਪਣਾ ਬੇਸ ਬਣਾਇਆ ਤੁਹਾਡੀ ਸਾਰੀ ਹਿੰਮਤ ਨਾਲ, ਤੁਹਾਡੀ ਵਿਸ਼ਿਜ਼ ਨਾਲ।
ਜੀ ਜੀ
ਪਰ ਜੋ ਤੁਸੀਂ ਮੈਨੂੰ ਅੱਛਾ ਕਿਹਾ, ਬੇਟਾ ਇਹੀ ਤੁਹਾਨੂੰ ਸਾਈਪ੍ਰਸ ਬੜਾ ਕਰਕੇ ਦਿਖਾਏਗਾ, ਤੁਸੀਂ ਘਬਰਾਓ ਨਾ।
ਜੀ
ਪਰ ਮੈਂ ਪਹਿਲਾਂ ਸਟਾਰਟਿੰਗ ਦੇ ਦਸ ਪੰਦਰਾਂ ਦਿਨ ਬੜਾ ਘਬਰਾ ਗਿਆ ਸੀਗਾ ਕਿ ਮੇਰਾ ਬੇਟਾ ਇਕੱਲਾ ਆਂਦਾ ਵਗੈਰਾ, ਮੈਨੂੰ ਭੇਜ ਦਿਓ।
ਜੀ, ਠੀਕ ਹੈ ਜੀ।
ਪਰ ਉਹ ਬੇਟਾ ਮੈਨੂੰ ਖੁਦ ਕਹਿ ਰਿਹਾ, ਪਾਪਾ ਤੁਸੀਂ ਘੁੰਮਣ ਆਓ, ਆਉਂਦਾ ਉਹ ਵੱਖਰੀ ਗੱਲ ਹੈ।
ਜੀ,
ਪਰ ਮੈਨੂੰ ਚੀਜ਼ ਨੂੰ ਠੰਡ ਪੈਂਦੀ ਪੇਰੈਂਟਸ ਨੂੰ, ਬਾਕੀ ਇਹ ਮੇਰੀ ਦੀ ਕਮਾਈ ਹੈ।
ਠੀਕ ਹੈ। ਹਾਂ, ਕਿਉਂਕਿ ਪੇਰੈਂਟਸ ਨੂੰ ਖੁਸ਼ੀ ਉਦੋਂ ਹੀ ਹੁੰਦੀ ਹੈ ਕਿ ਜਦੋਂ ਬੱਚਾ ਸੈੱਟ ਹੋ ਜਾਏ ਔਰ ਬੱਚਾ ਕਮਾਊ ਹੋ ਜਾਏ।
ਬਹੁਤ ਹਾਂ ਖੁਸ਼ੀ ਹੁੰਦੀ ਹੈ ਜਦੋਂ ਸੈੱਟ ਹੋ ਜਾਏ, ਸੈੱਟ ਹੋ ਜਾਵੇ, ਕਮਾਊ ਹੋ ਜਾਵੇ, ਸੈੱਟ ਹੋ ਜਾਵੇ, ਆਪਣੇ ਪੈਰਾਂ ਖੜਾ ਹੋ ਜਾਵੇ, ਬਸ ਉਹ ਚੀਜ਼ ਆਪਣੇ ਆਪ ਪਹਿਚਾਨ ਆਪਣੀ ਬਣਾ ਗਿਆ, ਖੁਦ ਆਪਣੀ ਪਹਿਚਾਨ ਬਣਾ ਗਿਆ।
ਤੇ ਜਿਹੜਾ ਬੱਚਾ ਜੀ ਜੀ
ਉੱਥੇ ਇਕੱਲਾ ਕੋਈ ਰਿਲੇਟਿਵ ਨਹੀਂ ਸੀ, ਇਕੱਲਾ ਖੁਦ ਹੀ ਸੀਗਾ।
ਜੀ
ਹੁਣ ਅੱਜ ਜਾ ਕੇ ਕਿਸੇ ਨੂੰ ਵੀ ਹੈ ਏਅਰਪੋਰਟ ਤੋਂ ਲੈ ਵੀ ਆਉਂਦਾ, ਕਿਸੇ ਹੈਲਪ ਲੋੜ ਹੋਵੇ ਹੈਲਪ ਵੀ ਕਰ ਦਿੰਦਾ।
ਜੀ ਹੂੰ
ਠੀਕ ਹੈ, ਮੀਨਸ ਗੁੱਡ। ਉਹੀ ਉਹਨੂੰ ਕਿਹਾ, ਪੁੱਤਰ ਸਭ ਦੀ ਵਿਸ਼ਿਜ਼ ਰਹਿਣੀ ਹੈ ਤਾਂ ਕਿ ਜੋ ਕੱਲ ਤੂੰ ਕੀਤਾ ਇਕੱਲਾ ਆ ਕੇ ਉਤਰਿਆ, ਕੋਈ ਹੋਰ ਚੀਜ਼ ਨੂੰ ਨਾ ਹੋਵੇ। ਪਰ ਉਹ ਸਭ ਦੀ ਬੜਾ ਅੱਛਾ ਕਰ ਲੈਂਦਾ ਹੈਲਪਿੰਗ ਹੈਂਡ ਜੋ ਵੀ ਹੈ, ਪਰ ਗੁੱਡ
ਠੀਕ ਹੈ। ਹਾਂ, ਨਹੀਂ, ਇਹ ਚੀਜ਼ ਵਾਕਈ ਸਰ ਰਿਐਲਿਟੀ ਹੈ
ਰਾਈਟ ਹੈ, ਪ੍ਰੈਕਟੀਕਲ ਜੋ ਮੇਰੇ ਨਾਲ ਬੀਤੀ ਹੈ, ਮੈਂ ਆਪਣੀ ਬੀਤੀ ਤੁਹਾਨੂੰ ਦੱਸੀ ਸਾਰੀ ਗੱਲ ਹੈ, ਸ਼ਬਦ ਜੋ ਵੀ ਹੈ, ਪਰ ਬਹੁਤ ਅੱਛਾ
ਜੀ। ਉਹ ਤੁਹਾਡੇ ਅਕੋਰਡਿੰਗ ਬਹੁਤ ਵਧੀਆ ਕੰਟਰੀ ਤੁਹਾਡਾ ਬੱਚਾ ਗਿਆ।
ਤੁਸੀਂ ਭੇਜਿਆ, ਬਹੁਤ ਅੱਛੀ ਕੰਟਰੀ ਭੇਜਿਆ, ਥੈਂਕਫੁਲੀ ਤੁਹਾਡੀ ਹੈ।
ਨਹੀਂ, ਮੈਂ ਤਾਂ ਭੇਜਿਆ, ਹੁਣ ਮੈਂ ਤਾਂ ਨਾਮ ਹੀ ਦੱਸਦਾ, ਧਰੁਵ ਕਪੂਰ ਤੁਹਾਡੇ ਬੱਚੇ ਦਾ
ਜੋ ਤੁਸੀਂ ਵਿਊ, ਹਾਂ, ਜੋ ਤੁਸੀਂ ਸ਼ਬਦ, ਜੋ ਵਿਊ ਸੀ ਮੈਨੂੰ ਕਹੇ ਸੀਗੇ, ਪਰ ਉਹ ਵਿਊ ਵਾਕਈ ਸ਼ਬਦ ਸਹੀ ਹੈ।
ਜੀ।
ਪਰ ਮੈਂ ਸਟਾਰਟਿੰਗ ਤੇ ਘਬਰਾ ਗਿਆ ਸੀਗਾ, ਮੈਂ ਘਬਰਾ ਗਿਆ ਸੀਗਾ ਕਿ ਪੰਦਰਾਂ ਦਿਨ ਬੇਟਾ ਮੇਰਾ ਰੋ ਰਿਹਾ, ਇੰਦਾ ਕਰ ਰਿਹਾ, ਪਰ ਅੱਜ ਉਹ ਬੱਚਾ ਉਹੀ ਹੈ।
ਔਰ ਤੁਸੀਂ ਮੈਨੂੰ ਦੱਸਿਆ ਸੀ ਜੀ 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 ਹਾਂ ਹਾਂ ਸਰ, ਕਿਉਂ ਰੋ ਰਿਹਾ ਸੀ ਇਹ ਵੀ ਮੈਨੂੰ ਦੱਸੋ ਕਿ ਕੀ ਰੀਜ਼ਨ ਹੁੰਦਾ ਹੈ?
ਕੀ ਇਕੱਲਾ ਸੀਗਾ ਕਿ ਪਾਪਾ ਮੈਂ ਤੇ ਇਕੱਲਾ, ਜੋ ਵੀ ਹੈ ਮੇਰਾ ਮਨ ਉਹ ਨਹੀਂ ਸੈਟਅਪ ਹੋ ਰਹੀ।
ਹਾਂ
ਪਰ ਹੌਲੀ ਹੌਲੀ ਦੋ ਚਾਰ ਦਿਨ ਤੁਸੀਂ ਕਹਿੰਦੇ ਜੋ ਕੋਈ ਬੱਚਾ ਨਵੀਂ ਮੈਰਿਜ ਹੀ ਹੋਵੇ, ਉਹੀ ਹਫਤਾ ਮੈਰਿਜ ਨੂੰ ਸੈੱਟ ਹੁੰਦੇ ਲੱਗ ਜਾਂਦਾ।
ਹਾਂ, ਲੱਗ ਜਾਂਦਾ ਹੈ ਜੀ
ਅੱਜ ਉਹੀ ਬੱਚਾ ਸਭ ਨੂੰ ਰਿਲੈਕਸ ਕਰਦਾ, ਸੈੱਟ ਵੀ ਕਰ ਦਿੰਦਾ, ਕਿਸੇ ਨੂੰ ਕੋਈ ਹੈਲਪ ਜੋ ਵੀ ਹੈ ਪ੍ਰੋਪਰ ਕਰ ਦਿੰਦਾ, ਕੱਲਾ ਕੱਲਾ ਆਪਣੇ ਪਿਆਰ।
ਜੀ। ਮਤਲਬ ਉਹੀ ਬੱਚਾ ਅੱਜ ਕਹਿ ਰਿਹਾ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਾਲੋਂ ਵਧੀਆ ਕੰਟਰੀ 'ਚ ਮੈਂ ਆਇਆ।
ਹਾਂ, ਬੱਚਾ ਬੈਸਟ ਹੈ, ਬਹੁਤ ਅੱਛੀ ਕੰਟਰੀ ਹੈ। ਕਹਿੰਦਾ ਪਾਪਾ ਮੈਂ ਤਾਂ ਇੱਥੇ ਬੈਸਟ ਹਾਂ।
ਹੁਣ ਕੰਟਰੀ ਹੌਲੀ ਹੌਲੀ ਸਰਕਲ ਅਪ ਕਰ ਜਾਏਗੀ। ਗੁੱਡ ਹੈ, ਕਹਿੰਦਾ ਆਪਾਂ ਮੈਂ ਬਹੁਤ ਅੱਛੀ ਚੂਜ਼ ਕੀਤਾ ਤੁਹਾਡੇ ਕੋਲ।
ਜੀ ਜੀ ਹਾਂ, ਕਿਉਂਕਿ ਇਹੀ ਕੰਟਰੀ ਆਉਣ ਵਾਲੇ ਟਾਈਮ ਵਿੱਚ ਸ਼ੈਂਗਨ ਦਾ ਪਾਰਟ ਬਣਨ ਜਾ ਰਹੀ ਹੈ, ਤੇ ਫਿਰ ਉਨੱਤੀ ਕੰਟਰੀਜ਼ ਬੱਚਾ ਜਿੱਥੇ ਮਰਜ਼ੀ ਜਾਏ।
ਹਾਂ, ਬਣ ਜਾਏਗਾ ਬਹੁਤ ਆਰਾਮ ਨਾਲ, ਆਰਾਮ ਨਾਲ, ਕਿਉਂਕਿ ਉਹਨੇ ਇੰਗਲੈਂਡ ਦੀ ਫਾਈਲ ਲਵਾਈ ਸੀਗੀ, ਤੁਹਾਨੂੰ ਦੱਸੀ ਵੀ ਇੰਗਲੈਂਡ ਦੀ ਲਵਾਈ, ਕੈਨੇਡਾ ਦੀ ਲਗਵਾਈ, ਕਿਤੇ ਕਿਤੇ ਪੈਸੇ ਖਰਾਬ ਕੀਤੇ, ਬੜੇ ਜਗ੍ਹਾ ਕੀਤੇ, ਪਰ ਜਦੋਂ ਉਹਨੇ ਤੁਹਾਡੇ ਕੋਲ ਸਰਚ ਕਰ ਰਿਹਾ, ਮੈਂ ਆਇਆ, ਮੈਂ ਤੁਹਾਨੂੰ ਸ਼ਬਦ ਕੇ, ਪਰ ਵਾਕਈ ਉਹਦਾ ਫੈਸਲਾ ਬੜਾ ਸਹੀ ਡਿਸੀਜਨ ਰਿਹਾ ਲਾਈਫ ਦਾ, ਪਰ ਥੈਂਕਫੁਲ ਸਾਰਾ ਬੜਾ।
ਹੂੰ ਜੀ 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 ਕਿਉਂਕਿ ਤੁਸੀਂ ਮੈਨੂੰ ਦੱਸਿਆ ਸੀ ਕਿ ਕਾਫੀ ਲੱਖਾਂ ਰੁਪਏ ਤੁਹਾਡੇ ਖਰਾਬ ਹੋਏ।
ਮ- ਮੈਂ ਬਹੁਤ ਜਗ੍ਹਾ ਖਰਾਬ ਕੀਤੇ, ਆਪਣੇ ਸਿਟੀ 'ਚ ਕੀਤੇ, ਮੈਂ ਨਾਮ ਨਹੀਂ ਦਵਾਂ ਕਿਸੇ ਦਾ ਜੋ ਵੀ ਹੈ, ਪਰ ਬਹੁਤ ਜਗ੍ਹਾ ਖਰਾਬ ਕੀਤੇ।
ਜੀ। ਹੂੰ
ਕਿਸੇ ਨੇ ਇੰਗਲੈਂਡ ਦਾ ਲਗਵਾਇਆ, ਕੈਨੇਡਾ ਦਾ, ਹਰ ਜਗ੍ਹਾ, ਕਿਤੇ ਇੱਕ ਡੈਨਮਾਰਕ ਦਾ, ਕਿਤੇ ਕਿਤੇ ਮੇਰੀ ਫਾਈਲ ਨਹੀਂ ਲਗਵਾਈ, ਜਾਂ ਅੰਮ੍ਰਿਤਸਰ ਰਣਜੀਤ ਐਵਨਿਊ ਜਿੱਥੇ ਦਫ਼ਤਰ ਹੈ, ਹਰ ਜਗ੍ਹਾ ਮੈਂ ਗਿਆ, ਪਰ
ਹੂੰ ਜੀ ਜੀ ਹੂੰ ਚਲੋ ਜੀ, ਤਾਂ ਫਾਈਨਲੀ ਜਿਸ ਕੰਟਰੀ ਤੁਹਾਡਾ ਬੱਚਾ ਹੁਣ ਅਸੀਂ ਭੇਜਿਆ, ਬਹੁਤ ਖੁਸ਼ ਹੈ।
ਹਾਂ, ਇਹ ਸਰ thanks ਆ ਤੁਹਾਡਾ।